ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਡਰੱਗ ਦੇ ਕੇਸ 'ਚ ਪੰਜਾਬ ਸਰਕਾਰ ਨੂੰ 4 ਸਾਲ ਤੋਂ ਡਰੱਗ ਨਹੀਂ ਲੱਭਿਆ, ਤੇ ਆ ਹੁਣ ਜਿਹੜਾ ਆਮਦਨ ਤੋਂ ਬਾਅਦ ਜਾਇਦਾਦ ਦਾ ਝੂਠਾ ਮੁਕੱਦਮਾ ਬਣਾਇਆ ਬਿਕਰਮ ਮਜੀਠੀਆ ਸਾਹਿਬ ਤੇ, ਇਹ 'ਚ ਜਾਇਦਾਦ ਨਹੀਂ ਲੱਭੀ। ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆਪ ਹੀ ਕਬੂਲ ਲਿਆ ਸਟੇਜ ਤੇ ਖੜੇ ਹੋ ਕੇ, ਕਿਉਂਕਿ ਅਸੀਂ ਸੋਚਦੇ ਸੀ ਕਿ ਜਦੋਂ ਬਿਕਰਮ ਮਜੀਠੀਆ ਜੁਡੀਸ਼ੀਅਲ ਰਿਮਾਂਡ ਤੇ ਗਏ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਮਜੀਠੀਆ ਨੇ ਸਿੱਧਾ ਸਰਕਾਰ ਨੂੰ ਚੈਲੰਜ ਕੀਤਾ ਸੀ ਕਿ ਹੁਣ ਜਿਹੜੇ 29 ਮੋਬਾਈਲ ਨੇ, 141 ਕਰੋੜ ਹੈ, 540 ਕਰੋੜ ਦੀ ਇੱਕ ਵਿਦੇਸ਼ੀ ਕੰਪਨੀ ਹੈ, 1000 ਏਕੜ ਜਿਹੜਾ ਸ਼ਿਮਲੇ 'ਚ ਹੈ, ਮੁੱਖ ਮੰਤਰੀ ਉਹਦੇ ਸਬੂਤ ਜਨਤਕ ਕਰਨ। ਮੁੱਖ ਮੰਤਰੀ ਕੋਲ ਸਬੂਤ ਕੋਈ ਨਿਕਲਿਆ ਨਹੀਂ। ਹੁਣ ਮੁੱਖ ਮੰਤਰੀ ਗੱਲ ਘੁਮਾਉਣੀ ਚਾਹੁੰਦੇ ਨੇ। ਅੱਜ ਮੁੱਖ ਮੰਤਰੀ ਸਾਹਿਬ ਸਟੇਜ ਤੇ ਚੜ੍ਹ ਕੇ ਕਹਿੰਦੇ ਜੀ ਡਰੱਗ 'ਚ ਕਾਰਵਾਈ ਹੋਈ। ਮੁੱਖ ਮੰਤਰੀ ਸਾਹਿਬ, ਤੁਹਾਡੇ ਸਰਕਾਰੀ ਵਕੀਲ ਨੇ ਤੁਹਾਡੇ ਇਸ ਦਾਅਵੇ ਦੀ ਪਹਿਲੇ ਦਿਨ ਹੀ ਫੂਕ ਕੱਢਤੀ ਸੀ ਵੀ ਇਹ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ, ਸਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ। ਔਰ ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਗੱਲਾਂ ਕੀ ਕਰਦੇ ਹੋ ਆ ਮੁੱਛਾਂ ਦੀ ਏਦਾਂ? ਮੁੱਖ ਮੰਤਰੀ ਸਾਹਿਬ, ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਮੁੱਖ ਮੰਤਰੀ ਦਾ ਕੰਮ ਹੈ ਫੈਕਟਸ ਤੇ ਆ ਕੇ ਗੱਲ ਕਰਨੀ। ਆਪਣੇ ਐਡਵੋਕੇਟ ਜਨਰਲ ਨੂੰ ਬੁਲਾ ਲਓ, ਪੁੱਛ ਲਓ ਕੀ ਲੱਭਿਆ, ਕਿਉਂਕਿ ਤੁਹਾਨੂੰ 11 ਦਿਨ ਚ ਲੱਭਿਆ ਕੱਖ ਨਹੀਂ। ਹੁਣ ਕਦੇ ਚੱਲੇ ਜਾਂਦੇ ਜਨਰਲ ਡਾਇਰ ਤੇ। ਉਹ ਝੂਠ ਤੁਹਾਡਾ ਕਿੰਨੀ ਕੁ ਵਾਰੀ ਨੰਗਾ ਕਰਨਗੇ ਪੰਜਾਬੀ? ਤੁਸੀਂ ਪੰਜਾਬ ਦੇ ਹਾਲਾਤਾਂ ਵੱਲ ਕਿਉਂ ਨਹੀਂ ਧਿਆਨ ਦਿੰਦੇ? ਸਟੇਜ ਤੇ ਖੜੇ ਹੋ ਕੇ ਵਿਰੋਧੀਆਂ ਨਾਲ ਹੀ ਤੂੰ ਤੂੰ ਮੈਂ ਮੈਂ ਚ ਰੁੱਝੇ ਰਹਿੰਦੇ ਹੋ। ਜਦ ਕਿ ਪਰਸੋਂ ਪੰਜਾਬੀ ਫਿਲਮ ਇੰਡਸਟਰੀ ਦੀ ਇੱਕ ਮਸ਼ਹੂਰ ਕਲਾਕਾਰ ਤਾਨਿਆ, ਉਹਦੇ ਪਿਤਾ ਜੀ ਜੋ ਡਾਕਟਰ ਨੇ, ਉਹਨਾਂ ਦੀ ਕਲੀਨਿਕ 'ਚ ਵੜ ਕੇ ਲੋਕ ਗੋਲੀਆਂ ਮਾਰ ਗਏ ਉਹਨਾਂ ਨੂੰ। ਕੱਲ੍ਹ ਇੱਕ ਕੱਪੜਾ ਵਪਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਤੇ ਮੁੱਖ ਮੰਤਰੀ ਪੰਜਾਬ ਵਿਅਸਤ ਨੇ, ਮੈਂ ਚੀਕਾਂ, ਮੈਂ ਬੀਪੀ। ਬੀਪੀ ਬਿਕਰਮ ਮਜੀਠੀਆ ਸਾਹਿਬ ਦਾ ਬਿਲਕੁਲ ਸਹੀ ਹੈ। ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਕਿ ਚਿੰਤਾ ਨਹੀਂ ਕਰਨੀ, ਮੁੱਖ ਮੰਤਰੀ ਸਾਹਿਬ ਨੂੰ ਕਿਹੋ ਸਾਰਾ ਕੁਝ ਨਾਰਮਲ ਹੈ। ਮੁੱਖ ਮੰਤਰੀ ਸਾਹਿਬ ਆਪਦਾ ਧਿਆਨ ਰੱਖਣ, ਆਪਦੀ ਸਿਹਤ ਦਾ ਜਰਾ ਧਿਆਨ ਰੱਖਿਆ ਕਰਨ। ਬਾਹਰ ਆ ਕੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਵੀ ਤਾਂ ਦੇਣੇ ਸੁਣਨੇ ਨੇ। ਸੋ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਦੇ ਅਹੁਦੇ ਨੂੰ ਇਸ ਤਰੀਕੇ ਹਾਸੋਹੀਣੀ ਸਥਿਤੀ 'ਚ ਨਾ ਪਾਓ। ਤੁਹਾਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕੀਤਾ, ਉਹ ਚੈਲੰਜ ਦਾ ਜਵਾਬ ਦਿਓ। ਗੱਲਾਂ ਬਹੁਤ ਮਾਰ ਲੀਆਂ, 11 ਦਿਨ ਤੋਂ ਲੋਕਾਂ ਨੇ ਤੁਹਾਡੀ ਗੱਲਾਂ ਹੀ ਸੁਣੀਆਂ ਨੇ, ਸਬੂਤ ਤੁਹਾਡੇ ਤੋਂ ਨਿਕਲਿਆ ਕੋਈ ਨਹੀਂ। ਡਰੱਗ ਵੇਲੇ 4 ਸਾਲ 'ਚ ਨਹੀਂ ਨਿਕਲਿਆ, 8 ਕਰੋੜ ਰੁਪਈਆ ਵਕੀਲਾਂ ਤੇ ਖਰਚਤਾ, ਨਹੀਂ ਨਿਕਲਿਆ, ਸੁਪਰੀਮ ਕੋਰਟ ਤੱਕ ਝਾੜ ਪਈ। ਆ ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਲੱਭ ਰਹੀ। ਸੋ ਆਪਾਂ ਗੱਲਾਂ ਦੇ ਉੱਤੇ ਆਈਏ, ਆਪਾਂ ਫੈਕਟਸ ਦੇ ਉੱਤੇ ਆਈਏ ਔਰ ਜਿਹੜਾ ਅਕਾਲੀ ਦਲ ਦਾ ਚੈਲੰਜ ਹੈ, ਸਬੂਤ ਕੱਢ ਕੇ ਲਿਆਓ। ਹੁਣ ਤੁਹਾਨੂੰ ਭੱਜਣ ਨਹੀਂ ਦੇਣਾ। ਤੁਸੀਂ ਸੋਚਦੇ ਹੋ ਵੀ ਮੈਂ ਗੱਲਾਂ ਮਾਰੀ, ਹਾਸੋਹੀਣੀ ਗੱਲ ਕਰਤੀ, ਨਾ, ਹੁਣ ਤਾਂ ਜਵਾਬ ਲੈਣਾ।